ਤੇ ਬਹੁਤ ਸਾਰੇ ਵੀਰ ਇਦਾਂ ਦੇ ਵੀ ਨੇ, ਗੱਲਬਾਤ ਵੀ ਹੋਈ ਹੈ ਕਿ ਮਹੀਨੇ ਤੋਂ ਘਰੇ ਹੀ ਨਹੀਂ ਗਏ। ਦੋ ਤਿੰਨ ਇੰਚ ਪਹਿਲਾਂ ਨਾਲੋਂ ਵਧਿਆ ਹੈ, ਤਾਂ ਉੱਥੋਂ ਮੰਨ ਸਕਦੇ ਕਿ ਆਪਾਂ ਨੂੰ ਕਿਤੇ ਨਾ ਕਿਤੇ ਇੱਕ ਰਾਹਤ ਦੀ ਖਬਰ ਹੈ। ਪਰ ਫਿਲਹਾਲ ਜੇਕਰ ਗੱਲ ਕਰੀਏ Makrod sahib ਔਰ ਫੁੱਲਦ ਦੇ ਇਲਾਕੇ ਦੀ, ਇੱਕ ਸ਼ਾਇਦ ਫੇਕ ਅਫਵਾਹ ਵੀ ਫੈਲੀ ਸੀਗੀ ਕਿ ਜਿਹੜਾ Makrod sahib ਦੇ ਇਲਾਕੇ ਦੇ ਵਿੱਚ ਬੰਨ ਟੁੱਟ ਗਿਆ, ਉਹ ਬੰਨ ਨਹੀਂ ਟੁੱਟ। ਹਾਂਜੀ, ਸਾਰੇ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਲਗਾਤਾਰ ਆਪਾਂ ਤੁਹਾਡੇ ਨਾਲ ਘੱਗਰ ਤੋਂ ਰਿਲੇਟਡ ਜਿਹੜੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ, ਇਸ ਟਾਈਮ ਆਪਾਂ Makrod sahib ਫੁੱਲਦ ਦੇ ਇਲਾਕੇ ਦੇ ਵਿੱਚ ਖੜੇ ਸੀ ਤੇ ਕਿਤੇ ਨਾ ਕਿਤੇ ਇਸ ਇਲਾਕੇ ਦੇ ਵਿੱਚ ਕਿਸਾਨ ਭਰਾਵਾਂ ਦੀ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਜਿਵੇਂ ਕਿ ਮੈਂ ਇੱਥੇ ਜਿਹੜੇ ਵੀਰ ਪਹਿਰੇਦਾਰੀ ਕਰ ਰਹੇ ਸੀ ਰਾਤ ਤੋਂ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਲਗਭਗ ਦੋ ਤਿੰਨ ਇੰਚ ਪਹਿਲਾਂ ਨਾਲੋਂ ਵਧਿਆ ਹੈ। ਕਿਤੇ ਨਾ ਕਿਤੇ ਕਿਸਾਨ ਭਰਾਵਾਂ ਵਾਸਤੇ ਬਹੁਤ ਵੱਡੀ ਖਤਰੇ ਵਾਲੀ ਗੱਲ ਹੈ। ਤੇ ਜੇਕਰ ਮੈਂ ਇੱਕ ਵਾਰ ਪਿਛਲੇ ਇਲਾਕਿਆਂ ਦੀ ਗੱਲ ਕਰਾਂ, ਖਨੌਰੀ ਦੀ ਗੱਲ ਕਰੀ ਤਾਂ ਖਨੌਰੀ ਜਿਹੜਾ ਪਾਣੀ ਦਾ ਪੱਧਰ ਹੈ ਉਸੇ ਹੀ ਜਗ੍ਹਾ ਤੇ ਟਿਕ ਕੇ ਚੱਲ ਰਿਹਾ, ਜਿਵੇਂ ਕਿ ਪਹਿਲਾਂ ਚੱਲ ਰਿਹਾ ਸੀ ਸੱਤ ਸੌ ਪੰਜਾਹ ਪੁਆਇੰਟ ਛੇ ਤੇ ਉਸੇ ਕੀ ਜਗ੍ਹਾ ਤੇ ਟਿਕਿਆ ਹੋਇਆ ਹੈ। ਤੇ ਜੇਕਰ ਗੱਲ ਕਰੀਏ ਚੀਕੇ ਦੀ, ਤਾਂ ਚੀਕੇ ਤੋਂ ਇੱਕ ਥੋੜੀ ਰਾਹਤ ਵਾਲੀ ਖਬਰ ਸੁਣਨ ਨੂੰ ਜ਼ਰੂਰ ਮਿਲ ਰਹੀ ਹੈ ਕਿ ਚੀਕੇ ਜਿਹੜਾ ਪਾਣੀ ਦਾ ਪੱਧਰ ਹੈ ਪਹਿਲਾਂ ਨਾਲੋਂ ਚਾਰ ਪੰਜ ਇੰਚ ਘਟਿਆ ਹੈ। ਪਹਿਲਾਂ ਜਿਹੜਾ ਪਾਣੀ ਪਾਣੀ ਦਾ ਪੱਧਰ ਸੀ ਚੌਵੀ ਪੁਆਇੰਟ ਅੱਠ ਚੱਲ ਰਿਹਾ ਸੀ ਤੇ ਅੱਜ ਦੀ ਰਿਪੋਰਟ ਦੇ ਅਕੋਰਡਿੰਗ ਜੇਕਰ ਗੱਲ ਕਰੀਏ ਉੱਥੇ ਜਿਹੜਾ ਪਾਣੀ ਦਾ ਪੱਧਰ ਹੈ ਚੌਵੀ ਪੁਆਇੰਟ ਦੋ ਦੇ ਕਰੀਬ ਸ਼ਾਇਦ ਪੁੱਜ ਚੁੱਕਾ ਹੈ। ਤਾਂ ਕਿਤੇ ਨਾ ਕਿਤੇ ਜੇ ਉੱਥੋਂ ਦੀ ਗੱਲ ਕਰੀਏ ਤਾਂ ਉੱਥੇ ਹੀ ਰਾਹਤ ਵਾਲੀ ਖਬਰ ਹੈ। ਪਰ ਫਿਲਹਾਲ ਹੁਣ ਆਪਾਂ Makrod sahib ਤੇ ਫੁੱਲਦ ਦੇ ਇਲਾਕੇ ਦੇ ਵਿੱਚ ਖੜੇ ਸੀ, ਪਰ ਇੱਥੇ ਜਿਹੜੀਆਂ ਕਿਸਾਨ ਭਰਾਵਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਕਿਤੇ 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 ਨਾ ਕਿਤੇ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਇੱਥੇ ਜਿਹੜਾ ਪਾਣੀ ਦਾ ਪੱਧਰ ਹੈ ਤਿੰਨ ਚਾਰ ਇੰਚ ਜਾਂ ਦੋ ਤਿੰਨ ਇੰਚ ਪਹਿਲਾਂ ਨਾਲੋਂ ਵਧਿਆ ਹੈ। ਫਿਲਹਾਲ ਇਸ ਏਰੀਏ ਦੇ ਵਿੱਚ ਹਜੇ ਲਗਾਤਾਰ ਦੋ ਤਿੰਨ ਦਿਨ ਨਿਗਰਾਨੀ ਦੀ ਜ਼ਰੂਰਤ ਹੈ, ਕਿਉਂਕਿ ਜਿਹੜਾ ਪਿੱਛੋਂ ਪਾਣੀ ਆ ਰਿਹਾ ਉਹਦੀ ਹਜੇ ਇੱਕ ਵਾਰ ਨਿਕਾਸੀ ਹੋਣੀ ਹੈ, ਉਹ ਨੀਵੇਂ ਇਲਾਕਿਆਂ ਨੂੰ ਆਉਣਾ ਹੈ। ਤੇ ਜੇਕਰ ਪਾਣੀ ਪਿੱਛੋਂ ਚੀਕੇ ਵਗੈਰਾ ਤੋਂ ਘਟਦਾ ਵੀ ਹੈ ਤੇ ਇੱਥੇ ਜਿਹੜਾ ਅਗਲੇ ਦੋ ਜਾਂ ਢਾਈ ਦਿਨਾਂ ਦੇ ਵਿੱਚ ਫਰਕ ਪਏਗਾ। ਤੇ ਚੀਕੇ ਤੋਂ ਅਗਲੇ ਇਲਾਕਿਆਂ ਦੇ ਵਿੱਚ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਵੱਧ ਤੋਂ ਵੱਧ ਭਰਾ, ਜਿੱਦਾਂ ਆਪਾਂ ਪਹਿਲਾਂ ਨਿਗਰਾਨੀ ਕਰ ਰਹੇ ਹਾਂ ਉੱਦਾਂ ਹੀ ਹਜੇ ਆਪਾਂ ਨੂੰ ਨਿਗਰਾਨੀ ਬਣਾਉਣ ਦੀ ਜ਼ਰੂਰਤ ਹੈ। ਤੇ ਅੱਗੇ ਇੱਥੋਂ ਦੀਆਂ ਕੀ ਐਕਟੀਵਿਟੀਜ਼ ਨੇ ਸਾਰੀਆਂ Makrod sahib ਦੇ ਇਲਾਕੇ ਦੀਆਂ ਮੈਂ ਤੁਹਾਡੇ ਵੀਡੀਓ ਦੇ ਰਾਹੀਂ ਜ਼ਰੂਰ ਸਾਂਝੇ ਕਰਦਾ। ਹਾਲੇ ਜੋ ਜੋ ਇਹ ਜੋ ਤਸਵੀਰਾਂ ਨੇ ਤੁਹਾਡੇ ਨਾਲ ਮੈਂ Makrod sahib ਤੇ ਫੁੱਲਦ ਦੇ ਇਲਾਕੇ ਤੋਂ ਸਾਂਝੀਆਂ ਕਰ ਰਿਹਾ। ਤੇ ਜਿਹੜਾ ਪਾਣੀ ਦਾ ਜਿਹੜੀ ਪਾਣੀ ਦੀ ਸਪੀਡ ਹੈ ਉੱਦਾਂ ਹੀ ਬਰਕਰਾਰ ਹੈ, ਉੱਦਾਂ ਹੀ ਬਣੀ ਹੋਈ ਹੈ, ਓਨੀ ਹੀ ਤੇਜ਼ੀ ਦੇ ਨਾਲ ਤੇ ਪਾਣੀ ਅੱਗੇ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਤੇ ਜਿਵੇਂ ਕਿ ਮੈਂ ਪਹਿਲਾਂ ਹੁਣੇ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਕੇ ਹਟਿਆ ਕਿ ਜਿਹੜਾ ਪਾਣੀ ਦਾ ਪੱਧਰ ਹੈ ਇੱਥੇ ਦੋ ਤਿੰਨ ਇੰਚ ਪਹਿਲਾਂ ਨਾਲੋਂ ਵਧਿਆ ਹੈ। ਇਹ ਆਰਜੀ ਵਾਧਾ ਵੀ ਹੋ ਸਕਦਾ ਹੈ ਕਿਤੇ ਨਾ ਕਿਤੇ, ਪਰ ਫਿਲਹਾਲ ਜਿੱਦਾਂ ਆਪਾਂ ਪਹਿਲਾਂ ਸਾਰੇ ਕਿਸਾਨ ਭਰਾ ਇਸ ਇਲਾਕੇ ਦੇ ਵਿੱਚ ਜਾਂ ਲਾਗੇ ਬੰਨੇ ਦੇ ਇਲਾਕੇ ਵਿੱਚ ਆਪਾਂ ਪਹਿਰੇਦਾਰੀ ਕਰ ਰਹੇ ਹਾਂ, ਰਾਤ ਨੂੰ ਲਗਾਤਾਰ ਨਿਗਰਾਨੀ ਕਰ ਰਹੇ ਹਾਂ, ਤਾਂ ਹਜੇ ਆਪਾਂ ਨੂੰ ਲਗਾਤਾਰ ਦੋ ਤਿੰਨ ਦਿਨ ਜ਼ਰੂਰਤ ਹੈ ਕਿ ਇਦਾਂ ਹੀ ਆਪਾਂ ਨਿਗਰਾਨੀ ਕਰਦੇ ਰਹੀਏ। ਜਿੰਨੀ ਦੇਰ ਇੱਥੇ ਪਾਣੀ ਦਾ ਪੱਧਰ ਲਗਭਗ ਚਾਰ ਪੰਜ ਫੁੱਟ ਡਾਊਨ ਨਹੀਂ ਹੋ ਜਾਂਦਾ, ਓਨੀ ਦੇਰ ਆਪਾਂ ਇਦਾਂ ਹੀ ਸਾਰੇ ਵੀਰ ਭਰਾ, ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਸਲੂਟ ਬਣਦਾ ਕਿਉਂਕਿ ਲਗਾਤਾਰ ਉਹ ਰਾਤ ਦਿਨ ਜਾਗ ਕੇ ਇੱਥੇ ਨਿਗਰਾਨੀ ਕਰ ਰਹੇ ਨੇ। ਮੇਰੇ ਹਾਂਡੇ ਦੇ ਵੀਰ, ਪੂਰਨ ਮਾਜਰਾ, ਮਾਮੂਪੁਰ, ਬਹੁਤ ਸਾਰੇ ਇਲਾਕੇ ਹੋ ਗਏ, Makrod sahib, ਫੂਲਦ, ਜਿੰਨੇ ਵੀ ਲਾਗੇ ਬੰਨੇ ਦੇ ਪਿੰਡ ਦੇ ਏਰੀਏ ਦੇ ਪਿੰਡ ਨੇ, ਸਾਰੇ ਵੀਰ ਦਿਨ ਰਾਤ ਜਾ ਕੇ ਬਹੁਤ ਮਿਹਨਤਾਂ ਕਰ ਰਹੇ ਨੇ, ਨਿਗਰਾਨੀ ਕਰ ਰਹੇ ਨੇ। ਤੇ ਫਿਲਹਾਲ ਇੱਕ ਦੋ ਦਿਨ ਹੋਰ ਆਪਾਂ ਨੂੰ ਇੱਦਾਂ ਹੀ ਨਿਗਰਾਨੀ ਕਰਨ ਦੀ ਜ਼ਰੂਰਤ ਹੈ। ਤੇ ਬਹੁਤ ਹੀ ਜਲਦ ਜਿਵੇਂ ਕਿ ਆਪਾਂ ਉਮੀਦ ਕਰ ਹੀ ਰਹੇ ਹਾਂ ਕਿ ਪਰਮਾਤਮਾ ਮਿਹਰ ਕਰਨਗੇ, ਕਿਤੇ ਨਾ ਕਿਤੇ ਜਿਹੜਾ ਪਾਣੀ ਦਾ ਪੱਧਰ ਹੈ ਥੱਲੇ ਜਾਏਗਾ, ਡਾਊਨ ਜਾਏਗਾ, ਸੁੱਖ ਦਾ ਸਾਹ ਜ਼ਰੂਰ ਮਿਲੇਗਾ। ਤੇ ਅੱਗੇ ਦੀਆਂ ਕੁਝ ਐਕਟੀਵਿਟੀਜ਼ ਜੋ ਇਸ ਬੰਨ੍ਹ ਤੇ ਚੱਲ ਰਹੀਆਂ ਨੇ, ਉਹ ਮੈਂ ਜ਼ਰੂਰ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ। ਵੀਡੀਓ ਨਾਲ ਜ਼ਰੂਰ ਬਣੇ ਰਹੋ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, ਇਹ ਬੰਨ ਬਿਲਕੁਲ ਨੀਵਾਂ ਸੀਗਾ, ਪਾਣੀ ਬੰਨ ਤੱਕ ਲੱਗ ਚੁੱਕਿਆ ਸੀ ਤੇ ਵੀਰਾਂ ਨੇ ਬਹੁਤ ਮਿਹਨਤ ਕਰਕੇ ਇਸ ਨੂੰ ਗੱਟੇ ਲਾ ਲਾ ਕੇ ਨਾ ਲਗਭਗ ਇੱਕ ਫੁੱਟ ਤਾਂ ਚੱਕਿਆ। ਤਾਂ ਕਿਤੇ ਨਾ ਕਿਤੇ ਇਸ ਵੀਰਾਂ ਦੀ ਮਿਹਨਤ ਨੂੰ ਸਲੂਟ ਬਣਦਾ। ਤੇ ਬਹੁਤ ਸਾਰੇ ਭਰਾ ਇੱਥੇ ਇਦਾਂ ਦੇ ਵੀ ਨੇ ਜਿਹੜੇ ਲਗਾਤਾਰ ਦਿਨ ਰਾਤ ਇੱਥੇ ਮਿਹਨਤਾਂ ਕਰ ਰਹੇ ਨੇ, ਸ਼ਾਇਦ ਘਰੇ ਵੀ ਨਹੀਂ ਗਏ। ਸਾਹਮਣੇ ਇਸ ਤਰ੍ਹਾਂ ਇੱਥੇ ਹੀ ਸਾਰਾ ਕੁਝ, ਰੋਟੀ ਪਾਣੀ, ਲੰਗਰਾਂ ਦਾ ਖਾਸ ਪ੍ਰਬੰਧ ਹੈ। ਰਾਤ ਨੂੰ ਸੌਣ ਦਾ ਵੀ ਇੱਥੇ ਇੱਥੇ ਹੀ ਸੌਂਦੇ ਨੇ, ਇੱਥੇ ਡਿਊਟੀਆਂ ਦਿੰਦੇ ਨੇ, ਚਾਹ ਪਾਣੀ ਪ੍ਰਸ਼ਾਦਾ ਇੱਥੇ ਹੀ ਛਕਦੇ ਨੇ। ਤੇ ਬਹੁਤ ਸਾਰੇ ਵੀਰ ਇਦਾਂ ਦੇ ਵੀ ਨੇ, ਗੱਲਬਾਤ ਵੀ ਹੋਈ ਹੈ ਕਿ ਮਹੀਨੇ ਤੋਂ ਘਰੇ ਹੀ ਨਹੀਂ ਗਏ, ਸਿਰਫ ਫੋਨ ਤੇ ਗੱਲਬਾਤ ਹੁੰਦੀ ਹੈ ਤੇ ਲਗਾਤਾਰ ਉਹਨਾਂ ਦੀ ਪਹਿਰੇਦਾਰੀ ਇੱਥੇ ਜਾਰੀ ਹੈ, ਲਗਾਤਾਰ ਹੀ ਉੱਥੇ ਲਗਾਤਾਰ ਇੱਥੇ ਉਹਨਾਂ ਦੀ ਨਿਗਰਾਨੀ ਜਾਰੀ ਹੈ। ਤੇ ਸਾਹਮਣੇ ਵੀਰਾਂ ਨੇ ਇਦਾਂ ਟਰੈਕਟਰ ਆਪਣੇ ਬੰਨਾਂ ਉੱਤੇ ਖੜੇ ਕੀਤੇ ਹੋਏ ਨੇ। ਆ ਜਿਹੜੇ ਸਾਹਮਣੇ ਤੁਸੀਂ ਤਿੰਨ ਜੌਂਡੀਅਰ ਦੇਖ ਰਹੇ ਹੋ ਨਾ, ਇਹ ਤਿੰਨੇ ਜੌਂਡੀਅਰ ਇੱਕੋ ਘਰ ਦੇ ਨੇ, ਇੱਕੋ ਘਰ ਦੇ ਜੌਂਡੀਅਰ, ਤੇ ਦਿਨ ਰਾਤ ਵੀਰਾਂ ਨੇ ਇੱਥੇ ਪੱਕੇ ਬੰਨਾਂ ਉੱਤੇ ਖੜੇ ਕੀਤੇ ਹੋਏ ਨੇ ਤੇ ਲਗਾਤਾਰ ਇਹ ਆਪਣੀ ਇੱਥੇ ਸੇਵਾ ਨਿਭਾ ਰਹੇ ਨੇ। ਤੇ ਕੁਛ ਇਦਾਂ ਮਤਲਬ ਕਿ ਪੂਰੀ ਹਿੰਮਤ ਦੇ ਨਾਲ, ਪੂਰੇ ਜੋਸ਼ੋ ਜਨੂਨ ਦੇ ਨਾਲ ਜਿਹੜੇ ਮੇਰੇ ਕਿਸਾਨ ਭਰਾ ਨੇ, ਲਾਗੇ ਬੰਨੇ ਦੇ ਇਲਾਕੇ ਦੇ ਜਿਹੜੇ ਵੀਰ ਨੇ, ਉਹ ਲਗਾਤਾਰ ਲੱਗੇ ਹੋਏ ਨੇ ਆਪਣੀਆਂ ਸੇਵਾਵਾਂ ਨਿਭਾਉਣ ਵਾਸਤੇ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਫਸਲਾਂ ਬਿਲਕੁਲ ਤਿਆਰ ਨੇ ਤੇ ਕਿਤੇ ਨਾ ਕਿਤੇ ਇੱਕ ਬੰਨੇ ਜਿਵੇਂ ਘੱਗਰ ਦੇ ਪਾਣੀ ਦਾ ਪੱਧਰ ਵੱਧ ਰਿਹਾ ਤੇ ਖਤਰਾ ਜ਼ਰੂਰ ਬਰਕਰਾਰ ਹੈ ਹਜੇ, ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਡਰ ਜ਼ਰੂਰ ਬਣਿਆ ਹੋਇਆ, ਪਰ ਵੀਰਾਂ ਦੀ ਹਿੰਮਤ ਹੈ ਕਿ ਲਗਾਤਾਰ ਲੱਗੇ ਹੋਏ ਨੇ ਆਪਣੀਆਂ ਫਸਲਾਂ ਨੂੰ ਬਚਾਉਣ ਵਾਸਤੇ, ਆਪਣੇ ਇਲਾਕੇ ਨੂੰ ਬਚਾਉਣ ਵਾਸਤੇ, ਤੇ ਲਗਾਤਾਰ ਮਿਹਨਤਾਂ ਜਾਰੀ ਨੇ। ਤੇ ਕੁਝ ਹੋਰ ਵੀ ਤਸਵੀਰਾਂ ਜਿਹੜੀਆਂ ਮੈਂ ਇਸ ਬੰਨ ਤੋਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਕਿਹੋ ਜਿਹੇ ਹਾਲਾਤ ਇਸ ਟਾਈਮ ਜਿਹੜੇ ਮੇਰੇ ਕਿਸਾਨ ਭਰਾਵਾਂ ਦੇ ਬਣੇ ਹੋਏ ਨੇ ਜਾਂ ਕਿਹੋ ਜਿਹੇ ਸਿਚੁਏਸ਼ਨ ਨਾਲ ਉਹ ਇਸ ਟਾਈਮ ਇੱਥੇ ਡੀਲ ਕਰਦੇ ਪਏ। ਤੇ ਜਿਵੇਂ ਕਿ ਮੈਂ ਫੁੱਲ ਤੇ Makrod sahib ਦੇ ਇਲਾਕੇ ਤੋਂ ਕੁਝ ਐਕਟੀਵਿਟੀ ਜਾਂ ਤਸਵੀਰਾਂ ਸਾਂਝੀਆਂ ਕਰ ਰਿਹਾ ਸੀਗਾ, ਤੇ ਮੇਰੇ ਬਜ਼ੁਰਗ, ਮੇਰੇ ਭਰਾ ਇੱਦਾਂ ਆਪਣੇ ਪੱਕੇ ਡੇਰੇ ਲਾ ਕੇ ਬੈਠੇ ਹੋਏ ਨੇ। ਤੇ ਆ ਅੰਕਲ ਜੀ ਲਾਭ ਸਿੰਘ ਜੀ, ਇਹਨਾਂ ਦਾ ਬਹੁਤ ਹੀ ਵਧੀਆ ਕਾਫੀ ਵੱਡਾ ਯੋਗਦਾਨ ਹੈ, ਕਿਉਂਕਿ ਸਾਰੀ ਬੰਨ ਦੀ ਨਿਗਰਾਨੀ, ਕੋਈ ਬੰਨ ਵਗੈਰਾ ਟੁੱਟਦਾ ਬੰਨ ਵਿੱਚ ਉਤਰ ਕੇ ਤੇ ਉਹਨੂੰ ਪੱਕਾ ਵਗੈਰਾ ਕਰਨ ਦਾ ਰਲ ਮਿਲ ਕੇ ਸਾਰੇ ਵੀਰ ਕੁੱਲ ਮਿਲਾ ਕੇ ਕਹਿ ਸਕਦੇ ਆ ਕਿ ਪੂਰੀ ਜ਼ਿੰਮੇਵਾਰੀ ਨਾਲ ਜਿਹੜੀ ਵਾਰ ਹੈ ਉਹਨੂੰ ਨਿਭਾ ਰਹੇ ਨੇ। ਤੇ ਜਿਵੇਂ ਕਿ ਗੱਲਬਾਤ ਕਰ ਰਹੇ ਸੀ ਭਾਜੀ, ਪਹਿਲਾਂ ਨਾਲੋਂ ਥੋੜ੍ਹਾ ਪਾਣੀ ਦਾ ਪਾਣੀ ਦਾ ਪੱਧਰ ਚੜ੍ਹਿਆ ਨਾ ਅੱਜ, ਚਾਰ ਚਾਰ ਇੰਚੀ ਵਾਂਗੂ ਚੜ੍ਹਿਆ।
ਚਾਰ ਇੰਚ ਵਾਂਗ ਚੜ੍ਹਿਆ ਜੀ।
ਤੇ ਅਪੀਲ ਵਗੈਰਾ ਜਿਵੇਂ ਤੁਸੀਂ ਕਹਿ ਰਹੇ ਸੀ ਥੋੜ੍ਹਾ ਕਰ ਦਿਓ, ਆਪਾਂ ਵੀਡੀਓ ਸਾਂਝੀ ਕਰ ਦਾਂਗੇ।
ਅਪੀਲ ਆ ਜੀ, ਵੱਧ ਤੋਂ ਵੱਧ ਸੰਗਤ ਇੱਥੇ ਆਵੇ ਜੀ, ਸਾਡਾ ਸਾਥ ਦੇਵੇ ਜੀ, ਜੋ ਅਸੀਂ ਮਿੱਟੀ ਦੇ ਬੰਨ ਬੰਨ ਤੇ ਮਿੱਟੀ ਲਾ ਸਕੀਏ ਜੀ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ।
ਆਹੀ ਅਪੀਲ ਹੈ ਜੀ।
ਤੇ ਜਿੰਨੇ ਵੀ ਵੀਰ ਨੇ, ਵੱਧ ਤੋਂ ਵੱਧ ਵੀਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹ ਹਜੇ ਨਿਗਰਾਨੀ ਕਰਨੀ ਬਣਦੀ ਹੈ, ਲਗਾਤਾਰ ਇੱਕ ਦੋ ਦਿਨ ਆਪਾਂ ਨੂੰ ਜ਼ਰੂਰਤ ਹੈ ਬੰਨਾਂ ਉੱਤੇ ਨਿਗਰਾਨੀ ਹੋਰ ਰੱਖਣ ਦੀ। ਆਪਾਂ ਕਾਫੀ ਦਿਨਾਂ ਤੋਂ ਮਿਹਨਤਾਂ ਕਰਦੇ ਆ ਰਹੇ ਹਾਂ, ਪਰ ਥੋੜ੍ਹੇ ਕੁ ਦਿਨ ਹੋਰ ਜ਼ਰੂਰਤ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਨੂੰ ਹੋਣ ਤੋਂ ਰੋਕਿਆ ਜਾ ਸਕੇ। ਤੇ ਜਿਵੇਂ ਕਿ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਹੀ ਰਿਹਾ ਸੀਗਾ ਕਿ ਵੀਰਾਂ ਨੇ ਆਪਣੇ ਪੱਕੇ ਡੇਰੇ ਲਾ ਰੱਖੇ ਨੇ, ਰਾਤ ਦਿਨ ਇੱਥੇ ਹੀ ਖਾਣਾ ਪੀਣਾ ਸੌਣਾ ਸਾਰਾ ਕੁਝ ਇੱਥੇ ਹੀ ਹੈ। ਤੇ ਹੋਰ ਵੀ ਜਿਹੜੇ ਵੀਰ ਘਰ ਬੈਠੇ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਵੀਰ ਪਹੁੰਚ ਕੇ ਇਹਨਾਂ ਕਿਸਾਨ ਭਰਾਵਾਂ ਦੀ ਮਦਦ ਕਰਨ ਤਾਂ ਕਿ ਆਪਣੇ ਇਲਾਕੇ ਨੂੰ, ਆਪਣੀਆਂ ਫਸਲਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਤੇ ਅੱਗੇ ਵੀ ਕੁਝ ਹੋਰ ਤਸਵੀਰਾਂ ਨੇ ਮੈਂ ਜੋ ਕਿ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦਾ। ਤੇ ਜਿਵੇਂ ਕਿ ਮੈਂ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰ ਰਿਹਾ ਸੀਗਾ ਕਿ ਬੰਨਾਂ ਦੇ ਉੱਤੇ ਕੰਮ ਕਿੱਦਾਂ ਕੀਤਾ ਜਾ ਰਿਹਾ। ਇੱਦਾਂ ਨਗਰੇ ਨਰੇਗਾ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਕਰਮਚਾਰੀ ਲੱਗੇ ਹੋਏ ਨੇ, ਕਿਸਾਨ ਭਰਾ ਵੀ ਜਿਹੜੇ ਉਹ ਬੰਨਾਂ ਤੇ ਮੌਜੂਦ ਨੇ ਤੇ ਇੱਦਾਂ ਗੱਟੇ ਭਰ ਕੇ ਨਾ ਪਿੰਡਾਂ ਦੇ ਵਿੱਚ ਰੱਖੇ ਹੋਏ ਨੇ ਤੇ ਗੱਟਿਆਂ ਨੂੰ ਭਰ ਭਰ ਕੇ ਤੇ ਟਰਾਲੀਆਂ ਵਿੱਚ ਲੱਦ ਲੱਦ ਕੇ ਲੈ ਕੇ ਜਾਇਆ ਜਾ ਰਿਹਾ। ਤੇ ਫਿਲਹਾਲ ਹੁਣ ਵੀ ਆਪਾਂ ਨਾਲ ਹੀ ਸੀਗੇ ਵੀਰਾਂ ਦੇ ਤੇ ਲਗਾਤਾਰ ਇਹ ਸੇਵਾ ਜਾਰੀ ਹੈ। ਚੱਲੀਏ ਫਿਰ ਆਪਾਂ? ਚਲੋ ਜੀ, ਚਲੋ ਖਿੱਚੋ। ਸੋ ਜਿਵੇਂ ਕਿ ਮੈਂ ਬੰਨ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ ਸੀਗਾ ਤੇ ਫਿਲਹਾਲ ਉੱਦਾਂ ਹੀ ਜੱਦੋ ਜਹਿਦ ਜਾਰੀ ਹੈ। ਇੱਕ ਵਾਰ ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਮੈਂ ਇਨਫੋਰਮੇਸ਼ਨ ਸਾਂਝੀ ਕੀਤੀ ਕਿ Makrod sahib ਤੇ ਫੁੱਲਦ ਦੇ ਇਲਾਕੇ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਹੈ ਤਿੰਨ ਤਿੰਨ ਚਾਰ ਇੰਚ ਪਹਿਲਾਂ ਨਾਲੋਂ ਵਧਿਆ ਹੈ। ਤੇ ਜੇਕਰ ਗੱਲ ਕਰੀਏ ਖਨੌਰੀ ਦੀ, ਖਨੌਰੀ ਹਜੇ ਉੱਥੇ ਹੀ ਪਾਣੀ ਸਟੇਬਲ ਇੱਕੋ ਜਗ੍ਹਾ ਤੇ ਟਿਕ ਕੇ ਸੱਤ ਪੁਆਇੰਟ ਸੱਤ ਸੌ ਪੰਜਾਹ ਪੁਆਇੰਟ ਛੇ ਉੱਥੇ ਕੀ ਚੱਲ ਰਿਹਾ। ਚੀਕੇ ਦੀ ਜਿਹੜੀ ਖਬਰ ਆਈ ਸੀ, ਚੀਕੇ ਜਿਹੜਾ ਪਾਣੀ ਦਾ ਪੱਧਰ ਸੀਗਾ ਪਹਿਲਾਂ ਨਾਲੋਂ ਘਟਿਆ ਜ਼ਰੂਰ ਹੈ, ਤਾਂ ਉੱਥੋਂ ਮੰਨ ਸਕਦੇ ਕਿ ਆਪਾਂ ਨੂੰ ਕਿਤੇ ਨਾ ਕਿਤੇ ਇੱਕ ਰਾਹਤ ਦੀ ਖਬਰ ਹੈ। ਪਰ ਫਿਲਹਾਲ ਜੇਕਰ ਗੱਲ ਕਰੀਏ Makrod sahib ਔਰ ਫੁੱਲਦ ਦੇ ਇਲਾਕੇ ਦੀ, ਤਾਂ ਲਗਾਤਾਰ ਚਿੰਤਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ। ਤੇ ਇਹ ਜਿਹੜਾ ਇੱਥੇ ਜਿਹੜਾ ਵਾਧਾ ਹੋਇਆ ਕਿਤੇ ਨਾ ਕਿਤੇ ਉਹ ਆਰਜੀ ਵਾਧਾ ਵੀ ਹੋ ਸਕਦਾ, ਕਿਉਂਕਿ ਜਿਵੇਂ ਕਿਸੇ ਏਰੀਏ ਦੇ ਵਿੱਚੋਂ ਡਾਫ ਵਗੈਰਾ ਕਲੀਅਰ ਹੁੰਦੀ ਹੈ, ਬੰਨ ਪੁਲ ਦੇ ਥੱਲਿਓਂ ਜਦੋਂ ਕਾਈ ਬੂਟੀ ਵਗੈਰਾ ਕੱਢੀ ਜਾਂਦੀ ਹੈ, ਕਿਤੇ ਨਾ ਕਿਤੇ ਉਹਦਾ ਕਰਕੇ ਵੀ ਪਾਣੀ ਜ਼ਿਆਦਾ ਰਿਲੀਜ਼ ਹੋ ਸਕਦਾ। ਤਾਂ ਸ਼ਾਇਦ ਜਿਵੇਂ ਕਿ ਚੀਕੇ ਤੋਂ ਖਬਰ ਆ ਰਹੀ ਸੀ ਕਿ ਪਾਣੀ ਘਟਿਆ ਉੱਥੇ ਥੋੜ੍ਹਾ ਬਹੁਤਾ, ਤਾਂ ਆਉਣ ਵਾਲੇ ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਇੱਥੇ ਵੀ ਕੋਈ ਨਾ ਕੋਈ ਰਾਹਤ ਦੀ ਖਬਰ ਸੁਣਨ ਨੂੰ ਜ਼ਰੂਰ ਮਿਲੇਗੀ। ਤੇ ਵੀਰਾਂ ਨੂੰ ਜ਼ਰੂਰ ਬੇਨਤੀ ਕੀਤੀ ਜਾਂਦੀ ਹੈ ਕਿ ਇੱਦਾਂ ਹੀ ਜਿੱਦਾਂ ਆਪਾਂ ਪਹਿਲਾਂ ਲੱਗੇ ਹੋਏ ਹਾਂ ਕਾਫੀ ਟਾਈਮ ਤੋਂ, ਕਈ ਵੀਰ ਮਹੀਨਿਆਂ ਤੋਂ ਲੱਗੇ ਹੋਏ ਨੇ, ਕਾਫੀ ਦਿਨਾਂ ਤੋਂ ਲੱਗੇ ਹੋਏ ਆ, ਤਾਂ ਹਜੇ ਦੋ ਤਿੰਨ ਦਿਨ ਆਪਾਂ ਨੂੰ ਹਜੇ ਇੱਦਾਂ ਹੀ ਲਗਾਤਾਰ ਇੱਥੇ ਪਹਿਰੇਦਾਰੀ ਕਰਨ ਦੀ ਜ਼ਰੂਰਤ ਹੈ। ਤੇ ਲਗਾਤਾਰ ਜਿਵੇਂ ਕਿ ਆਪਾਂ ਗੱਲਬਾਤ ਕਰ ਵੀ ਰਹੇ ਸੀ ਕਿ ਵੀਰਾਂ ਵੱਲੋਂ ਹਜੇ ਵੀ ਉੱਦਾਂ ਹੀ ਵੀ ਟਰੈਕਟਰਾਂ ਦੇ ਵਿੱਚ ਗੱਟੇ ਭਰ ਕੇ ਲੈ ਕੇ ਆ ਰਹੇ ਨੇ। ਤੇ ਇੱਦਾਂ ਜਿਹੜੀਆਂ ਜਗ੍ਹਾਵਾਂ ਜਿਵੇਂ ਮਤਲਬ ਕੁਛ ਜਗ੍ਹਾਵਾਂ ਇੱਦਾਂ ਦੀਆਂ ਵੀ ਨੇ ਜਿਹੜੀਆਂ ਹਜੇ ਬੈਠ ਰਹੀਆਂ ਨੇ, ਤਰੇੜਾਂ ਪੈ ਰਹੀਆਂ ਨੇ, ਤਾਂ ਉਹਨਾਂ ਸਾਰੀਆਂ ਜਗ੍ਹਾਵਾਂ ਨੂੰ ਗੱਟੇ ਰੱਖ ਕੇ ਇੱਦਾਂ ਪੱਕੇ ਕੀਤਾ ਜਾ ਰਿਹਾ। ਤੇ ਰਾਤੀ ਇੱਕ ਸ਼ਾਇਦ ਫੇਕ ਅਫਵਾਹ ਵੀ ਫੈਲੀ ਸੀਗੀ ਕਿ ਜਿਹੜਾ Makrod sahib ਦੇ ਇਲਾਕੇ ਦੇ ਵਿੱਚ ਬੰਨ ਟੁੱਟ ਗਿਆ। ਉਹ ਬੰਨ ਨਹੀਂ ਟੁੱਟਿਆ ਸੀਗਾ। ਉੱਥੇ ਕੀ ਹੋਇਆ ਸੀਗਾ ਕਿ ਜਿਵੇਂ ਨਾ ਮਿੱਟੀ ਪਾਈ ਜਾ ਰਹੀ ਸੀ ਤੇ ਜਿਹਦਾ ਕਰਕੇ ਟਰਾਲੀ ਵਗੈਰਾ ਲੰਘਣ ਕਰਕੇ ਉਹ ਜਿਹੜਾ ਕਿਨਾਰਾ ਵਗੈਰਾ ਬੈਠ ਗਿਆ ਸੀਗਾ, ਜਿਸ ਕਰਕੇ ਉਹਦੇ ਵਿੱਚ ਨਾ ਥੋੜ੍ਹੇ ਟਾਈਮ ਬਾਅਦ ਤਰੇੜ ਆ ਗਈ ਸੀ। ਪਰ ਵੀਰਾਂ ਨੇ ਮਿਹਨਤ ਕਰਕੇ ਉਸ ਚੀਜ਼ ਨੂੰ ਪੱਕਾ ਕਰਤਾ ਸੀਗਾ, ਗੱਟੇ ਵਗੈਰਾ ਲਾ ਲਗਾ ਕੇ ਉਸ ਚੀਜ਼ ਨੂੰ ਸਹੀ ਕਰਤਾ ਸੀਗਾ। ਤੇ ਫਿਲਹਾਲ ਫੇਕ ਅਫਵਾਹਾਂ ਤੋਂ ਬਚੋ। ਹਜੇ ਤੱਕ ਪ੍ਰਮਾਤਮਾ ਦੀ ਮਿਹਰ ਹੈ ਕਿ ਜਿੰਨੇ ਵੀ ਬੰਨ ਨੇ ਸਾਰੇ ਸਹੀ ਸਲਾਮਤ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਇੱਦਾਂ ਦੀ ਖਬਰ ਸੁਣਨ ਨੂੰ ਨਹੀਂ ਮਿਲੀ। ਹਾਂ, ਖਨੌਰੀ ਦੇ ਕੋਲ ਸਾਗਰੇ ਕੱਲ੍ਹ ਜਿਹੜਾ ਉਹ ਇੱਕ ਬੰਨ ਟੁੱਟਿਆ ਸੀ, ਪਰ ਉਹ ਬੰਨ ਆਪਣਾ ਲਾਈਕ ਕਹਿ ਸਕਦੇ ਹਾਂ ਕਿ ਘੱਗਰ ਦਾ ਨਹੀਂ ਸੀਗਾ। ਉਹ ਜਿਹੜਾ ਬੰਨ ਦੇ ਵਿੱਚ ਪਾੜ ਪਿਆ ਸੀਗਾ, ਉਹ ਜਿਹੜਾ ਪਾੜ ਪਿਆ ਸੀਗਾ ਇੱਕ ਜਿਵੇਂ ਆਪਾਂ ਪਾੜਾ ਕਹਿ ਸਕਦੇ ਹਾਂ, ਇੱਕ ਡਰੇਨ ਸੀਗੀ ਨਾਲ ਲੰਘਦੀ, ਤੇ ਉਹ ਡਰੇਨ ਦੇ ਵਿੱਚ ਪਾੜ ਪਿਆ ਸੀ। ਤੇ ਵੀਰਾਂ ਦੀ ਬਹੁਤ ਵੱਡੀ ਹਿੰਮਤ, ਵੀਰਾਂ ਨੇ ਆਪਣੀਆਂ ਟਰਾਲੀਆਂ ਵਿੱਚ ਸੁੱਟ-ਸੁੱਟ ਕੇ ਤੇ ਉਸ ਬੰਨ ਨੂੰ ਵੀ ਬੰਦ ਕਰ ਦਿੱਤਾ। ਤੇ ਫਿਲਹਾਲ ਵਾਹਿਗੁਰੂ ਦੀ ਮਿਹਰ ਹੈ, ਅੱਗੇ ਦੀ ਜੋ ਵੀ ਰਿਪੋਰਟ ਜਾਂ ਜਾਣਕਾਰੀ ਰਹਿੰਦੀ ਹੈ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ, ਕਿਉਂਕਿ ਗਰਾਊਂਡ ਲੈਵਲ ਤੇ ਜਾ ਕੇ, ਬੰਨਾਂ ਦੇ ਉੱਪਰ ਜਾ ਕੇ ਮੈਂ ਵੀਰਾਂ ਨਾਲ ਗੱਲਬਾਤ ਕਰਕੇ ਤੇ ਜਿਹੜੀ ਪੂਰੀ ਦੀ ਪੂਰੀ ਜਾਣਕਾਰੀ ਹੈ ਤੁਹਾਡੇ ਤੱਕ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੇ ਅੱਗੇ ਵੀ ਕੋਸ਼ਿਸ਼ ਇਹ ਜਾਰੀ ਰਹੂਗੀ ਜਿੰਨੀ ਦੇਰ ਤੱਕ ਇਹਦਾ ਲੈਵਲ ਬਿਲਕੁਲ ਹੇਠਾਂ ਨਹੀਂ ਜਾਂਦਾ, ਜਿੰਨੀ ਦੇਰ ਤੱਕ ਸਾਨੂੰ ਇੱਕ ਰਾਹਤ ਦੀ ਖਬਰ ਨਹੀਂ ਮਿਲਦੀ, ਉਹਨਾਂ ਦੇਰ ਤੱਕ ਆਪਣੀ ਇਹ ਕਵਰਿੰਗ ਹੈ ਮੈਂ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦਾ ਰਵਾਂਗਾ। ਧੰਨਵਾਦ।